ਲਓ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨਾਲ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਜ਼ਿੰਦਗੀ 'ਚ ਪਹਿਲੀ ਵਾਰ ਇੰਨੀ ਮਾੜੀ ਹੋਈ। ਤਮਾਸ਼ਾ ਪੂਰੀ ਦੁਨੀਆ ਨੇ ਦੇਖਿਆ ਔਰ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਕੁਝ ਨਹੀਂ ਕਰ ਸਕੇ। ਪ੍ਰਧਾਨ ਮੰਤਰੀ ਦੇ ਮੂੰਹ ਤੇ ਵੋਟ ਚੋਰ ਗੱਦੀ ਛੋੜ ਦੇ ਨਾਅਰੇ ਲੱਗੇ ਔਰ ਸਿੱਧੇ ਰੂਪ 'ਚ ਪ੍ਰਧਾਨ ਮੰਤਰੀ ਨੂੰ ਚੋਰ, ਨਰਿੰਦਰ ਮੋਦੀ ਨੂੰ ਚੋਰ ਵੀ ਕਿਹਾ ਗਿਆ ਔਰ ਸ਼ਰੇਆਮ ਕਿਹਾ ਗਿਆ। ਔਰ ਉਧਰ ਗ੍ਰਹਿ ਮੰਤਰੀ ਨੂੰ ਤੜੀ ਪਾਰ ਗੱਦੀ ਛੋੜ, ਤੜੀ ਪਾਰ ਵਾਪਸ ਜਾਓ, ਮੂੰਹ ਤੇ ਸੁਣਨਾ ਪਿਆ, ਪਰ ਕੁਝ ਨਹੀਂ ਕਰ ਸਕੇ। ਕੱਲ੍ਹ ਭਾਰਤ ਦੀ ਸੰਸਦ ਦਾ, ਪਾਰਲੀਮੈਂਟ ਦੇ ਸੈਸ਼ਨ ਦਾ ਆਖਰੀ ਦਿਨ ਸੀ ਔਰ ਆਖਰੀ ਦਿਨ ਸੰਸਦ ਦੇ ਅੰਦਰ ਤੇ ਸੰਸਦ ਦੇ ਬਾਹਰ ਨਰਿੰਦਰ ਮੋਦੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਮੂੰਹ ਤੇ ਉਹ ਕੁਝ ਹੋਇਆ ਜਿਹੜੀ ਉਹਨਾਂ ਨੂੰ ਉਮੀਦ ਨਹੀਂ ਸੀ। ਹੋਇਆ ਕੀ? ਗੌਰ ਨਾਲ ਅਖੀਰ ਤੱਕ ਸੁਣਿਓ। ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਤੁਸੀਂ ਵੀ ਲਿਖਿਆ ਕਰੋ ਤੇ ਬੇਨਤੀ ਹੈ, ਜੇ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜਰੂਰ ਕਰ ਲਵੋ ਤੇ ਬੈਲ ਵਾਲਾ, ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਸਹੀ ਟਾਈਮ ਤੇ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਕੱਲ੍ਹ ਪਾਰਲੀਮੈਂਟ ਦਾ ਆਖਰੀ ਦਿਨ ਸੀ। ਹੋਇਆ ਕੀ, ਬੜੀ ਸੁਣਨ ਵਾਲੀ ਕਹਾਣੀ ਹੈ। ਨਰਿੰਦਰ ਮੋਦੀ ਸਾਹਿਬ ਆਖਰੀ ਦਿਨ ਦੇ ਵਿੱਚ ਪਾਰਲੀਮੈਂਟ 'ਚ ਗਏ ਔਰ ਉਧਰ ਗ੍ਰਹਿ ਮੰਤਰੀ ਅਮਿਤ ਸ਼ਾਹ ਗਏ। ਹੋਇਆ ਕੀ, ਪਹਿਲਾਂ ਤਾਂ ਨਰਿੰਦਰ ਮੋਦੀ ਪਾਰਲੀਮੈਂਟ ਦੇ ਵਿੱਚ ਵੜਦੇ ਹੀ ਬਹੁਤ ਘੱਟ ਨੇ। ਜਦੋਂ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ ਤਾਂ ਉਹ ਜਾਂਦੇ ਹੀ ਬਹੁਤ ਘੱਟ ਨੇ ਤੇ ਜਦੋਂ ਜਾਂਦੇ ਨੇ ਉਦੋਂ ਬੀਜੇਪੀ ਵਾਲੇ ਜਿਹੜੇ ਐਮਪੀ ਨੇ, ਲੋਕ ਸਭਾ ਤੇ ਰਾਜ ਸਭਾ ਦੋਨਾਂ ਥਾਵਾਂ ਤੇ ਉਹਨਾਂ ਨੂੰ ਇਹ ਸਿਖਾਇਆ ਗਿਆ ਹੁੰਦਾ ਹੈ ਵੀ ਜਦੋਂ ਮੋਦੀ ਆਉਣਗੇ ਤਾਂ ਤੁਸੀਂ ਸਾਰਿਆਂ ਨੇ ਨਾਅਰੇ ਲਾਉਣੇ ਆ ਖੜ੍ਹੇ ਹੋ ਕੇ, ਮੋਦੀ, ਮੋਦੀ, ਮੋਦੀ। ਤਾਂ ਉਹ ਇੰਜ ਕਰਦੇ ਨੇ। ਔਰ ਜਾਪਦਾ ਇੰਜ ਹੈ ਕਿ ਜਦੋਂ ਨਰਿੰਦਰ ਮੋਦੀ ਆਉਣ ਵਾਲੇ ਹੁੰਦੇ ਨੇ ਤਾਂ ਉਹਨਾਂ ਸ਼ਾਇਦ ਸਾਰੇ ਜਿਹੜੇ ਉੱਥੇ ਐਮਪੀ ਬੈਠੇ ਨੇ, ਉਹਨਾਂ ਨੂੰ ਸ਼ਾਇਦ ਫੋਨ ਦੀ ਘੰਟੀ ਮਾਰੀ ਜਾਂਦੀ ਹੈ ਜਾਂ ਉਹਨਾਂ ਨੂੰ ਸਪੈਸ਼ਲ ਕੋਈ ਮੈਸੇਜ WhatsApp ਤੇ ਜਾਂ ਭੇਜਿਆ ਜਾਂਦਾ ਹੋ ਸਕਦਾ ਹੈ। ਉਹ ਸਾਰੇ ਅਲਰਟ ਹੋ ਜਾਂਦੇ ਨੇ ਤੇ ਜਦੋਂ ਮੋਦੀ ਸਾਹਿਬ ਐਂਟਰ ਕਰਦੇ ਨੇ ਤੇ ਮੋਦੀ ਮੋਦੀ ਸ਼ੁਰੂ ਹੋ ਜਾਂਦਾ ਹੈ। ਮੋਦੀ ਸਾਹਿਬ ਦੇ ਗੁਣਗਾਨ ਗਾਏ ਜਾਂਦੇ ਨੇ, ਜਿਵੇਂ ਪੁਰਾਣੇ ਰਾਜੇ ਆਪਦੇ ਜਿਹੜੇ ਮਹਿਲ 'ਚ ਜਦੋਂ ਐਂਟਰ ਕਰਦੇ ਹੁੰਦੇ ਸੀ ਤਾਂ ਉਦੋਂ ਸ਼ਹਿਨਸ਼ਾਹ ਫਲਾਣਾ ਤੇ ਉਹ ਖੜ੍ਹੇ ਹੋ ਕੇ ਸਾਰੇ ਇਸਤਕਬਾਲ ਕਰਦੇ ਸੀ। ਉਦਾਂ ਦਾ ਮਾਹੌਲ ਪਾਰਲੀਮੈਂਟ 'ਚ ਸਿਰਜਿਆ ਜਾਂਦਾ ਹੈ। ਇਸ ਲੋਕਤੰਤਰ ਦੇ ਰਾਜ ਨੂੰ ਇੱਕ ਰਾਜਿਆਂ ਦੇ ਰਾਜ ਵਰਗਾ, ਇੱਕ ਤਾਨਾਸ਼ਾਹਾਂ ਵਰਗਾ ਪੇਸ਼ ਕੀਤਾ ਜਾਂਦਾ ਹੈ। ਨਾਰਥ ਕੋਰੀਆ ਦਾ ਜਿਹੜਾ ਉਹ ਹੈ ਰਾਜਾ, ਉਹਦੇ ਵਾਂਗ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਇਸ ਵਾਰ ਉਲਟ ਹੋ ਗਿਆ, ਪੁੱਠਾ ਹੋ ਗਿਆ। ਜਦੋਂ ਮੋਦੀ ਸਾਹਿਬ ਕੱਲ੍ਹ ਪਾਰਲੀਮੈਂਟ ਦੇ ਵਿੱਚ ਐਂਟਰ ਕੀਤੇ ਨੇ, ਦਾਖਲ ਕੀਤੇ ਨੇ, ਤਾਂ ਉੱਥੇ ਹੋਇਆ ਕੀ? ਇਸ ਵਾਰ ਵਿਰੋਧੀ ਧਿਰਾਂ ਨੇ ਇਹ ਪੱਕੀ ਪਕਾਈ ਹੋਈ ਸੀ, ਇਹ ਤੈਅ ਕੀਤਾ ਸੀ ਕਿ ਆਉਂਦੇ ਹੀ ਕੀ ਕਰਨਾ ਹੈ। ਤਾਂ ਮੋਦੀ ਸਾਹਿਬ ਜਦੋਂ ਆਹ ਤਸਵੀਰ 'ਚ ਤੁਸੀਂ ਦੇਖ ਰਹੇ ਹੋ, ਐਂਟਰ ਕਰ ਰਹੇ ਨੇ ਪਾਰਲੀਮੈਂਟ 'ਚ, ਤਾਂ ਉਧਰੋਂ ਨਾਅਰੇ ਸ਼ੁਰੂ ਹੋ ਗਏ, ਵੋਟ ਚੋਰ ਗੱਦੀ ਛੋੜ, ਵੋਟ ਚੋਰ ਗੱਦੀ ਛੋੜ, ਵੋਟ ਚੋਰ ਵਾਪਸ ਜਾਓ। ਤੇ ਉਧਰ ਮੋਦੀ ਸਾਹਿਬ ਦੇ ਜਿਹੜੇ ਮੋਦੀ ਮੋਦੀ ਵਾਲੇ ਨਾਅਰੇ ਸੀ, ਉਹ ਰੁਲ ਕੇ ਰਹਿ ਗਏ। ਤੇ ਉਧਰ ਫਿਰ ਜਿਹੜੇ ਸਪੀਕਰ ਸਾਹਿਬ ਸੀਗੇ ਲੋਕ ਸਭਾ ਦੇ, ਉਹ ਬਿਠਾਉਣ 'ਚ ਮਸਰੂਫ ਹੋ ਗਏ। ਫਿਰ ਬੜਾ ਕੁਝ ਹੋਰ ਹੋਇਆ ਜਿਹੜਾ ਅਜੇ ਤੁਹਾਨੂੰ ਮੈਂ ਦੱਸਣਾ ਹੈ। ਉਧਰ ਫਿਰ ਅਮਿਤ ਸ਼ਾਹ ਗ੍ਰਹਿ ਮੰਤਰੀ ਸਾਹਿਬ ਜਦੋਂ ਰਾਜ ਸਭਾ 'ਚ ਐਂਟਰ ਕੀਤੇ ਨੇ, ਉੱਥੇ ਵੀ ਇਹੀਓ ਹਾਲ ਹੋਇਆ। ਉੱਥੇ ਨਾਅਰੇ ਲੱਗੇ ਨੇ, ਤੜੀ ਪਾਰ ਵਾਪਸ ਜਾਓ, ਤੜੀ ਪਾਰ ਵਾਪਸ ਜਾਓ। ਹੁਣ ਤੁਸੀਂ ਸੋਚਦੇ ਹੋਵੋਗੇ, ਇਹਦਾ ਕੀ ਮਤਲਬ ਹੈ? ਅਮਿਤ ਸ਼ਾਹ ਨੂੰ ਤੜੀ ਪਾਰ ਕਿਉਂ ਕਿਹਾ ਜਾਂਦਾ ਹੈ? ਮਿੱਤਰੋ, ਮਾਮਲਾ 2010 ਦਾ ਹੈ। 2010 ਦੇ ਵਿੱਚ ਜਦੋਂ ਗੁਜਰਾਤ ਦੇ ਵਿੱਚ ਮੋਦੀ ਮੁੱਖ ਮੰਤਰੀ ਸੀ, ਤਾਂ ਗ੍ਰਹਿ ਮੰਤਰੀ ਉੱਥੇ ਵੀ ਅਮਿਤ ਸ਼ਾਹ ਸੀ। ਤਾਂ ਇੱਕ ਸ਼ਹਾਬੁੱਦੀਨ ਸ਼ਾਇਦ ਉਹ ਕੇਸ ਸੀਗਾ, ਪੁਲਿਸ ਐਨਕਾਊਂਟਰ ਉਹਦਾ ਹੋਇਆ ਸੀ। ਉਸ ਮਾਮਲੇ 'ਚ ਸੁਪਰੀਮ ਕੋਰਟ ਨੇ ਅਮਿਤ ਸ਼ਾਹ ਨੂੰ ਗੁਜਰਾਤ ਵੜਨ ਤੇ ਰੋਕ ਲਾਤੀ ਸੀ ਔਰ ਕਹਿ ਦਿੱਤਾ ਸੀ ਕਿ ਤੁਸੀਂ ਉੱਥੇ ਨਹੀਂ ਜਾ ਸਕਦੇ। ਤਾਂ ਇਸ ਕਰਕੇ ਉਦੋਂ ਦਾ ਉਹਨਾਂ ਨੂੰ ਤੜੀ ਪਾਰ ਕਿਹਾ ਜਾਂਦਾ, ਤੜੀ ਪਾਰ ਨਾਅਰੇ ਲਾਉਂਦਾ ਵਿਰੋਧੀ ਧਿਰ। ਤਾਂ ਉਹ ਉਧਰ ਤੜੀ ਪਾਰ ਵਾਪਸ ਜਾਓ ਦੇ ਨਾਅਰੇ ਲੱਗੇ। ਹੁਣ ਮੋਦੀ ਨੂੰ ਵੋਟ ਚੋਰ ਕਿਉਂ ਕਿਹਾ ਗਿਆ? ਕਿਉਂਕਿ ਪਿਛਲੇ ਦਿਨਾਂ 'ਚ ਰਾਹੁਲ ਗਾਂਧੀ ਤੇ ਵਿਰੋਧੀ ਧਿਰਾਂ ਨੇ ਬਹੁਤ ਵੱਡਾ ਇੱਕ ਖੁਲਾਸਾ ਕੀਤਾ ਕਿ ਲੱਖਾਂ ਵੋਟਾਂ ਗਲਤ ਤਰੀਕੇ ਨਾਲ ਤਿਆਰ ਕਰਕੇ ਇਲੈਕਸ਼ਨ ਜਿੱਤੇ ਗਏ। ਇਹ ਦੋਸ਼ ਉਹਨਾਂ ਨੇ ਲਾਏ ਨੇ। ਰਾਹੁਲ ਗਾਂਧੀ ਨੇ ਵੱਡਾ ਖੁਲਾਸਾ ਮੀਡੀਆ ਸਾਹਮਣੇ ਇਹਦਾ ਕੀਤਾ। ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਆਪਣਾ ਪੱਖ ਰੱਖਿਆ, ਪਰ ਉਹ ਰੌਲਾ ਅਜੇ ਚੱਲ ਰਿਹਾ। ਹੁਣ ਪਾਰਲੀਮੈਂਟ 'ਚ ਤਾਂ ਵੋਟ ਚੋਰ ਗੱਦੀ ਛੋੜ ਨਾਅਰੇ ਲੱਗੇ, ਮੋਦੀ ਸਾਹਿਬ ਕੁਝ ਨਹੀਂ ਕਰ ਸਕੇ। ਉਸ ਤੋਂ ਬਾਅਦ ਬਿਹਾਰ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਉੱਥੇ ਤਾਂ ਸਿੱਧਾ ਮੋਦੀ ਦਾ ਨਾਂ ਲੈ ਕੇ ਨਾਅਰੇ ਲੱਗੇ ਨੇ। ਉੱਥੇ ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਮੱਲਿਕਾਰਜੁਨ ਖੜਗੇ, ਉਹਨੇ ਸਿੱਧਾ ਨਾਂ ਲੈ ਕੇ ਕਿਹਾ, ਉਹ ਕਹਿੰਦੇ ਮੋਦੀ ਸਾਹਿਬ ਨੇ ਲੋਕਾਂ ਦਾ ਰੁਜ਼ਗਾਰ ਚੋਰੀ ਕੀਤਾ, ਮੋਦੀ ਸਾਹਿਬ ਨੇ ਕਿਸਾਨਾਂ ਦਾ ਐਮਐਸਪੀ ਚੋਰੀ ਕੀਤਾ। ਉਹ ਆਂਹਦੇ ਮੋਦੀ ਨੇ ਕਿਸਾਨਾਂ ਦਾ ਐਮਐਸਪੀ ਚੋਰੀ ਕੀਤਾ, ਮਜ਼ਦੂਰਾਂ ਦਾ ਜਿਹੜੇ ਹੱਕ ਸੀ ਉਹ ਚੋਰੀ ਕੀਤੇ ਔਰ ਲੋਕਾਂ ਦਾ ਵੋਟ ਚੋਰੀ ਕੀਤਾ, ਇਸ ਕਰਕੇ ਮੋਦੀ ਚੋਰ ਹੈ। ਇਹ ਗੱਲ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਕਹੀ ਹੈ। ਹੁਣ ਉਸ ਤੋਂ ਬਾਅਦ ਕੀ ਹੋਇਆ? ਪਾਰਲੀਮੈਂਟ ਦੇ ਵਿੱਚ ਜਦੋਂ ਆਖਰੀ ਦਿਨ ਹੁੰਦਾ ਤੇ ਇੱਕ ਰਸਮ ਕੀਤੀ ਜਾਂਦੀ ਹੈ, ਹੈ ਤਾਂ ਉਹ ਡਰਾਮਾ ਹੀ ਹੈ, ਪਰ ਉਹ ਕੀਤਾ ਜਾਂਦਾ ਹੈ।
ਜਿਹੜੇ ਸਰਕਾਰ ਵਾਲੀ ਧਿਰ ਆ ਨਾ, ਉਹ ਆਖਰੀ ਦਿਨ ਸਾਰਿਆਂ ਨੂੰ ਚਾਹ ਤੇ ਸੱਦਦੀ ਹੈ। ਤੇ ਕੱਲ੍ਹ ਫੇਰ ਚਾਹ ਤੇ ਬੁਲਾਇਆ ਗਿਆ ਜਦੋਂ ਰਾਹੁਲ ਗਾਂਧੀ ਨੂੰ, ਕਾਂਗਰਸ ਨੂੰ, ਸਾਰੇ ਵਿਰੋਧੀ ਧਿਰਾਂ ਨੂੰ। ਜਦੋਂ ਜਿਹੜੇ ਸਪੀਕਰ ਆ ਲੋਕ ਸਭਾ ਦੇ, ਉਹਨਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਚਾਹ ਤੇ, ਟੀ ਪਾਰਟੀ ਤੇ ਸਾਰਿਆਂ ਨੇ ਆਉਣਾ ਹੈ, ਕਿਉਂਕਿ ਅੱਜ ਆਖਰੀ ਦਿਨ ਹੈ। ਤਾਂ ਇੰਜ ਨਹੀਂ ਹੋਇਆ ਵੀ ਚਲੇ ਗਏ, ਇੰਜ ਵੀ ਨਹੀਂ ਹੋਇਆ ਵੀ ਨਹੀਂ ਗਏ। ਹੋਇਆ ਕੀ, ਉਹ ਬੜਾ ਅਜੀਬ, ਗਏ ਵੀ ਨਹੀਂ ਔਰ ਸ਼ਰੇਆਮ ਐਲਾਨ ਕੀਤਾ। ਸ਼ਰੇਆਮ ਵਿਰੋਧੀ ਧਿਰਾਂ ਨੇ ਕਿਹਾ ਕਿ ਨਹੀਂ ਆਉਣਾ ਅਸੀਂ ਤੁਹਾਡੀ ਚਾਹ ਪਾਰਟੀ ਤੇ। ਔਰ ਇਹ ਪਹਿਲੀ ਵਾਰ ਹੋਇਆ, ਅੱਗੇ ਕਦੇ ਨਹੀਂ ਹੋਇਆ। ਜਦੋਂ ਪਿਛਲੇ ਸੈਸ਼ਨ ਵੇਲੇ ਚਾਹ ਪਾਰਟੀ ਰੱਖੀ ਸੀ ਤਾਂ ਉਹਦੇ 'ਚ ਪ੍ਰਧਾਨ ਮੰਤਰੀ ਮੋਦੀ ਵੀ ਗਏ ਸੀ, ਉਹਦੇ ਵਿੱਚ ਰਾਹੁਲ ਗਾਂਧੀ ਵੀ ਗਏ ਸੀ ਔਰ ਰਾਹੁਲ ਗਾਂਧੀ ਤੇ ਪ੍ਰਧਾਨ ਮੰਤਰੀ ਨੇੜੇ ਨੇੜੇ ਬੈਠੇ ਸੀ। ਉਹ ਫੋਟੋਆਂ ਤੁਸੀਂ ਵੇਖੀਆਂ ਹੋਣਗੀਆਂ। ਰਾਹੁਲ ਗਾਂਧੀ ਹੱਸ ਹੱਸ ਕੇ ਗੱਲਾਂ ਕਰਦੇ ਰਹੇ ਦੂਜਿਆਂ ਸਾਰਿਆਂ ਨਾਲ, ਪਰ ਪ੍ਰਧਾਨ ਮੰਤਰੀ ਬੜੇ ਅੱਕੇ ਅੱਕੇ ਬੈਠੇ ਰਹੇ ਸੀ ਉਸ ਮੀਟਿੰਗ 'ਚ। ਪਤਾ ਨਹੀਂ ਕੀ ਸੀ, ਹੋ ਸਕਦਾ ਵੀ ਕਿਸੇ ਕੰਮ ਦੀ ਬਰਡਨ ਹੋਵੇ, ਹੋ ਸਕਦਾ ਕੁਝ ਹੋਰ ਹੋਵੇ, ਪਰ ਅੱਕੇ ਅੱਕੇ ਬੈਠੇ ਰਹੇ। ਪਰ ਕੱਲ੍ਹ ਰਾਹੁਲ ਗਾਂਧੀ, ਕਾਂਗਰਸ ਤੇ ਵਿਰੋਧੀ ਧਿਰਾਂ ਨੇ ਇਹ ਸ਼ਰੇਆਮ ਕਹਿ ਦਿੱਤਾ ਵੀ ਅਸੀਂ ਤੁਹਾਡੀ ਚਾਹ ਪਾਰਟੀ ਤੇ ਨਹੀਂ ਆਉਣਾ। ਹੁਣ ਇੱਥੇ ਸਵਾਲ ਇਹ ਆ ਕਿ ਕਿਉਂ? ਕਿਉਂਕਿ ਪਹਿਲਾਂ ਤਣਾ ਤਣੀ ਬਣੀ ਹੈ। ਹੁਣ ਕੀ ਇਹ ਤਣਾ ਤਣੀ ਅਸਲੀ ਹੈ? ਦੇਖੋ ਜੀ, ਇਹ ਸਭ ਕੁਝ ਪੋਲੀਟੀਕਲ ਹੈ, ਸਿਆਸੀ ਹੈ। ਇੱਥੇ ਹੀ ਗੱਲ ਸਾਰੀ ਸਮਝਣ ਵਾਲੀ ਹੈ, ਸਾਰੀ ਕੁੰਡੀ ਇੱਥੇ ਹੈ। ਕੋਈ ਲੜਾਈ ਇਹਨਾਂ ਦੀ ਉਂਝ ਨਹੀਂ ਹੈਗੀ ਔਰ ਨਾ ਹੀ ਉਹ ਅਸਲੀ ਹੈ, ਸਭ ਨਕਲੀ ਹੈ ਜੋ ਮੈਨੂੰ ਲੱਗਦਾ ਹੈ। ਸਿਆਸਤ ਹੈ। ਨੀਤੀਆਂ ਪਾਲਿਸੀਆਂ ਸਾਰੀਆਂ ਪਾਰਟੀਆਂ ਦੀਆਂ ਇੱਕੋ ਜਿਹੀਆਂ ਹੀ ਨੇ, ਹਾਲਾਤ ਲੋਕਾਂ ਦੇ ਇੱਕੋ ਜਿਹੇ ਰਹਿੰਦੇ ਨੇ, ਰਾਜ ਕਿਸੇ ਦਾ ਵੀ ਆ ਜੇ। ਤੁਸੀਂ ਦੱਸ ਦਿਓ, ਅੱਜ ਬੀਜੇਪੀ ਦਾ ਰਾਜ ਹੈ, ਕੀ ਮਹਿੰਗਾਈ ਘਟੀ? ਕੀ ਬੇਰੁਜ਼ਗਾਰੀ ਘਟੀ? ਕੀ ਕਰਜ਼ੇ ਲੋਕਾਂ ਤੇ ਘਟੇ? ਕਿਹੜੇ ਪੱਖੋਂ ਹਾਲਾਤ ਸੁਧਰੇ ਨੇ? ਕੋਈ ਨਹੀਂ ਸੁਧਰੇ। ਉਹੀ ਕਾਰਪੋਰੇਟ ਘਰਾਣੇ ਉਹ ਪਿੱਛੇ ਬਹਿ ਕੇ ਰਾਜ ਕਰ ਰਹੇ ਨੇ। ਤੇ ਜਦੋਂ ਕਾਂਗਰਸ ਦਾ ਰਾਜ ਸੀ, ਚੇਤੇ ਕਰੋ, ਭੁੱਲਿਆ ਨਾ ਕਰੋ, ਸਾਨੂੰ ਆਦਤ ਤੇ ਭੁੱਲ ਬਹੁਤ ਛੇਤੀ ਜਾਂਦੇ ਆ। ਕਾਂਗਰਸ ਦੇ ਰਾਜ 'ਚ ਵੀ ਮਿੱਤਰੋ ਇਹੋ ਕੁਝ ਹੋਇਆ ਸੀ। ਮਹਿੰਗਾਈ ਲਗਾਤਾਰ ਵੱਧ ਰਹੀ ਸੀ, ਬੇਰੁਜ਼ਗਾਰੀ ਵੱਧ ਰਹੀ ਸੀ, ਕਾਰਪੋਰੇਟ ਪਿੱਛੇ ਬੈਠੇ ਸੀ, ਉਹ ਸਭ ਕੁਝ ਕਰਵਾ ਰਹੇ ਸੀ। ਘਰਾਣੇ ਅਲੱਗ-ਅਲੱਗ ਨੇ ਪਾਰਟੀਆਂ ਦੇ ਪਿੱਛੇ, ਪਰ ਪਿੱਛੇ ਕਾਰਪੋਰੇਟ ਜਗਤ ਹੀ ਬੈਠਾ। ਤਾਂ ਉਦੋਂ ਬੀਜੇਪੀ ਕਹਿੰਦੀ ਹੁੰਦੀ ਸੀ ਵੀ ਇਹ ਮਹਿੰਗਾਈ ਕਿਉਂ ਨਹੀਂ ਰੋਕਦੇ, ਇਹ ਬੇਰੁਜ਼ਗਾਰੀ ਕਿਉਂ ਨਹੀਂ ਰੋਕਦੇ, ਇਹ ਕਰਜ਼ਿਆਂ ਤੇ ਕਿਉਂ ਨਹੀਂ ਰੋਕ ਲਾਉਂਦੇ। ਡਾਲਰ, ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਡਾਲਰ ਕੇ ਮੁਕਾਬਲੇ ਰੁਪਇਆ ਕਿਤਨਾ ਗਿਰਤਾ ਜਾ ਰਹਾ ਹੈ, ਕਹਿੰਦੇ ਹੁੰਦੇ ਸੀ। ਬਾਅਦ ਚ ਉਹੀ ਕੁਝ ਮੋਦੀ ਸਰਕਾਰ ਵੇਲੇ ਹੋ ਰਿਹਾ, ਉਸ ਤੋਂ ਵੀ ਵੱਧ ਹੋ ਰਿਹਾ।
ਹੋਇਆ ਕੁਛ? ਦੇਖੋ, ਨੀਤੀਆਂ ਪਾਲਿਸੀਆਂ ਦਾ ਕੋਈ ਫਰਕ ਨਹੀਂ, ਪਾਰਟੀਆਂ ਦਾ ਨਾਵਾਂ ਦਾ ਫਰਕ ਹੈ, ਲੀਡਰਾਂ ਦੇ ਨਾਵਾਂ ਦਾ ਫਰਕ ਹੈ, ਸੋਚ, ਵਿਚਾਰਧਾਰਾ, ਨੀਤੀਆਂ ਉਹੀਓ ਨੇ। ਹਾਂ, ਇੱਕ ਫਰਕ ਕਾਂਗਰਸ ਤੇ ਬੀਜੇਪੀ ਦੀ ਵਿਚਾਰਧਾਰਾ ਦਾ ਛੋਟਾ ਜਿਹਾ ਮੈਂ ਦੇਖਿਆ, ਫਿਰਕਾ ਪ੍ਰਸਤੀ। ਬੀਜੇਪੀ ਤੇ ਬਹੁਤ ਵੱਡਾ ਦੋਸ਼ ਲੱਗਦਾ ਫਿਰਕਾ ਪ੍ਰਸਤੀ ਦਾ। ਸਿੱਧੇ ਰੂਪ 'ਚ ਪ੍ਰਧਾਨ ਮੰਤਰੀ ਮੋਦੀ ਨੇ ਪਿਛਲੇ ਦਿਨੀਂ ਲਾਲ ਕਿਲੇ ਤੋਂ 15 ਅਗਸਤ ਦੇ ਉੱਪਰ ਆਰਐਸਐਸ ਦੀ ਬਹੁਤ ਤਾਰੀਫ ਕੀਤੀ। ਆਰਐਸਐਸ ਇੱਕ ਮੂਲਵਾਦੀ ਸੰਸਥਾ ਹੈ ਔਰ ਇੱਕ ਧਾਰਮਿਕ ਭਾਈਚਾਰੇ ਦੀ ਉਹ ਪ੍ਰਤੀਨਿਧਤਾ ਕਰਦਾ ਆਰਐਸਐਸ, ਤੇ ਆਰਐਸਐਸ ਦੀ ਬਹੁਤ ਤਾਰੀਫ ਮੋਦੀ ਸਾਹਿਬ ਨੇ ਕੀਤੀ ਲਾਲ ਕਿਲੇ ਤੋਂ 15 ਅਗਸਤ ਵਾਲੇ ਦਿਨ। ਤੁਸੀਂ ਸੁਣਿਆ ਸਾਰਿਆਂ ਨੇ। ਉਹ ਮੋਦੀ ਸਾਹਿਬ ਨੇ ਤਾਂ ਇੰਜ ਬਣਾਤਾ ਵੀ ਜਿਵੇਂ ਦੇਸ਼ ਲਈ ਆਰਐਸਐਸ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਹੋਣ। 15 ਅਗਸਤ ਤੇ ਮੋਦੀ ਸਾਹਿਬ ਨੇ ਸ਼ਹੀਦਾਂ ਦੀਆਂ, ਗਦਰੀ ਬਾਬਿਆਂ ਦੀਆਂ, ਭਗਤ ਸਰਾਭਿਆਂ ਦੀਆਂ ਤਾਰੀਫਾਂ ਨਹੀਂ ਕੀਤੀਆਂ, ਆਰਐਸਐਸ ਦੀਆਂ ਕੀਤੀਆਂ। ਕਿਉਂ ਕੀਤੀਆਂ? ਕਿਉਂਕਿ ਜਿਹੜੀ ਬੀਜੇਪੀ ਹੈ, ਜਿਹੜੀ ਭਾਜਪਾ, ਇਹ ਆਰਐਸਐਸ ਦੇ ਵਿੱਚੋਂ ਨਿਕਲੀ ਆ। ਆਰਐਸਐਸ ਇਹਦੀ ਮਾਂ, ਆਰਐਸਐਸ ਇਹਨੂੰ ਚਲਾਉਂਦੀ ਆ। ਇਸੇ ਕਰਕੇ ਆਰਐਸਐਸ ਦੇ ਵਿੱਚ ਹੀ ਮੋਦੀ ਸਾਹਿਬ ਪਹਿਲਾਂ ਖੁਦ ਕੰਮ ਕਰਦੇ ਰਹੇ ਨੇ। ਇਸ ਕਰਕੇ ਇਹ ਫਰਕ ਕਾਂਗਰਸ ਤੇ ਬੀਜੇਪੀ ਦਾ ਹੈ ਵੀ ਕਾਂਗਰਸ ਫਿਰਕਾ ਪ੍ਰਸਤੀ ਦੀ ਬਜਾਏ ਥੋੜਾ ਜਿਹਾ ਬਚ ਕੇ ਚੱਲਦੀ ਹੈ ਤੇ ਬੀਜੇਪੀ ਸਿੱਧਾ ਹੀ ਇੱਕ ਧਾਰਮਿਕ ਭਾਈਚਾਰੇ ਨੂੰ ਵੱਧ ਸਪੋਰਟ ਕਰਦੀ ਹੈ। ਇਹ ਵੱਡੇ ਦੋਸ਼ ਹਮੇਸ਼ਾ ਲੱਗੇ ਨੇ ਔਰ ਇਹ ਸਪਸ਼ਟ ਨਜ਼ਰ ਵੀ ਆਉਂਦਾ ਹੈ। ਦੂਜੇ ਪਾਸੇ ਜੇ ਗੱਲ ਕਰੀਏ ਫਰਕ ਕਿੰਨਾ ਕੁ ਪਿਆ, 2014 ਚ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਦੇ ਨੇ। ਕਿਹੜੇ ਨਾਅਰੇ ਲਾ ਕੇ ਪ੍ਰਧਾਨ ਮੰਤਰੀ ਬਣੇ ਸੀ? ਚੇਤੇ ਕਰੋ, ਮੋਦੀ ਸਾਹਿਬ ਨੇ ਕਿਹਾ ਸੀ ਵੀ ਜੇ ਅਸੀਂ ਬਣ ਗਏ, ਮਹਿੰਗਾਈ ਬਿਲਕੁਲ ਖਤਮ ਹੋ ਜਾਏਗੀ, ਹਰ ਸਾਲ 10 ਕਰੋੜ ਨੌਕਰੀਆਂ देंगे। ਇਹ ਮੋਦੀ ਸਾਹਿਬ ਦਾ ਆਪਣਾ ਬਿਆਨ ਹੈ। काला धन वापस लाएंगे और काले धन का पैसा लोगों के खाते में डलेगा और 15-15 लाख हर एक को आ जाएगा। ਲੋਕਾਂ ਦੇ ਖਾਤੇ ਖੁਲ੍ਹਾਏ ਗਏ, ਜਨ ਧਨ ਸਕੀਮ। ਖਾਤਿਆਂ 'ਚ ਆਇਆ ਕੁਛ? ਕੱਖ ਨਹੀਂ ਆਇਆ, ਚੁਆਨੀ ਨਹੀਂ ਆਈ, ਕਿਸੇ ਦੇ ਖਾਤੇ 'ਚ ਕੁਝ ਨਹੀਂ ਆਇਆ। ਕਿੱਧਰ ਗਿਆ 15 ਲੱਖ ਦਾ ਵਾਅਦਾ? 10 ਕਰੋੜ ਨੌਕਰੀਆਂ ਹਰ ਸਾਲ ਦੇਣ ਦਾ ਲੋਕਾਂ ਨਾਲ ਵਾਅਦਾ ਕੀਤਾ ਸੀ ਮੋਦੀ ਸਾਹਿਬ ਨੇ। ਕਿੱਧਰ ਗਈਆਂ 10 ਕਰੋੜ ਨੌਕਰੀਆਂ ਹਰ ਸਾਲ? ਨਹੀਂ ਦਿੱਤੀਆਂ, ਕਰੋੜ ਵੀ ਹਰ ਸਾਲ ਨਹੀਂ ਦਿੱਤੀ। ਬਾਅਦ ਚ ਮੋਦੀ ਸਾਹਿਬ ਲੋਕਾਂ ਨੂੰ ਇਹ ਕਹਿੰਦੇ ਰਹੇ ਵੀ ਕਿਸੇ ਵੀ ਦਫ਼ਤਰ ਦੇ ਬਾਹਰ ਪਕੌੜਿਆਂ ਦੀ ਰੇਹੜੀ ਲਾ ਲਓ, ਉਹ ਵੀ ਇੱਕ ਨੌਕਰੀ ਆ, ਉਹ ਵੀ ਇੱਕ ਰੁਜ਼ਗਾਰ ਹੈ। ਵਾਹ ਜੀ ਵਾਹ! ਤੇ ਫਿਰ ਤੁਹਾਡੀ ਕੀ ਲੋੜ ਆ? ਪਕੌੜੇ ਜਲੇਬੀਆਂ ਲੋਕ ਆਪੇ ਬਣਾ ਲੈਣਗੇ, ਜਿੱਥੇ ਰੇਹੜੀ ਲੱਭੀ ਲਾ ਲੈਣਗੇ। ਤੁਹਾਡੀ ਰੁਜ਼ਗਾਰ ਦੀ ਕੀ ਜ਼ਿੰਮੇਵਾਰੀ ਹੈ? ਮੋਦੀ ਸਾਹਿਬ ਨੇ ਕਿਹਾ ਸੀ कि डॉलर के मुकाबले रुपया इतना गिरता जा रहा है ਕਿ ਸਰਕਾਰ ਇਤਨੀ ਗਿਰਤੀ ਜਾ ਰਹੀ ਹੈ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਜਦੋਂ ਦੇ ਮੋਦੀ ਸਾਹਿਬ ਆਏ, ਡਾਲਰ ਦੇ ਮੁਕਾਬਲੇ ਤਾਂ ਰੁਪਈਆ ਹੋਰ ਗਿਰਦਾ, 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 ਗਿਰਦਾ ਇੱਥੋਂ ਤੱਕ ਪਹੁੰਚ ਗਿਆ, 1 ਡਾਲਰ 86 ਰੁਪਏ। ਉਦੋਂ ਕਿੰਨੇ ਸੀ? 1 ਡਾਲਰ 53, 54 ਰੁਪਏ। ਡਬਲ ਵਾਂਗ ਹਿਸਾਬ ਹੋ ਚੱਲਿਆ। ਕਹਿੰਦੇ ਸੀ ਡੀਜ਼ਲ ਪੈਟਰੋਲ, अगर हमारी सरकार आएगी तो डीजल और पेट्रोल आधे दामों पे मिल सकता है। ਕੀ ਬਣਿਆ? ਦਾਮ ਆਧੇ ਹੋਏ ਕਿ ਦਾਮ ਤਿੰਨ ਗੁਣਾ ਹੋਏ? ਦਾਮ ਤਾਂ 100 ਤੋਂ ਵੱਧ ਗਏ ਪੈਟਰੋਲ ਦੇ। ਖੈਰ ਦੋਸਤੋ, ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਇੱਕੋ ਨੀਤੀਆਂ ਨੇ, ਇੱਕੋ ਪਾਲਿਸੀਆਂ ਨੇ। ਭੁਲੇਖੇ ਨਾ ਖਾਓ ਤੇ ਪਾਰਟੀਆਂ ਦੇ ਚੱਕਰ ਚੋਂ ਬਾਹਰ ਆਓ। ਆਪਣੀਆਂ ਅੱਖਾਂ ਖੋਲ੍ਹੋ, ਆਪਣੀਆਂ ਅੱਖਾਂ ਨਾਲ ਵੇਖੋ। ਆਪਾਂ ਜਨਤਾ ਕੋਈ ਇੰਨੇ ਅੰਨ੍ਹੇ ਨਹੀਂ ਗੇ। ਅਸਲ ਦੇ ਵਿੱਚ ਆਪਾਂ ਜਦੋਂ ਵੱਖ-ਵੱਖ ਪਾਰਟੀਆਂ ਦੇ ਚਮਚੇ ਤੇ ਕੜਛੇ ਬਣ ਜਾਂਦੇ ਆ, ਪ੍ਰੋਬਲਮ ਸਾਰੀ ਇੱਥੇ ਹੈ। ਆਪਾਂ ਨੂੰ ਨਹੀਂ ਬਣਨਾ ਚਾਹੀਦਾ, ਆਪਾਂ ਨੂੰ ਆਪਣੀਆਂ ਅੱਖਾਂ ਨਾਲ ਵੇਖਣਾ ਚਾਹੀਦਾ। ਕੀ ਦਿੱਤਾ ਅੱਜ ਤੱਕ ਵੱਖ-ਵੱਖ ਪਾਰਟੀਆਂ ਦੀ ਚਮਚਾਗਿਰੀ ਨੇ? ਕੱਖ ਨਹੀਂ ਦਿੱਤਾ, ਸਿਵਾਏ ਬੇਰੁਜ਼ਗਾਰੀ ਦੇ, ਕਰਜ਼ਿਆਂ ਦੇ, ਮਹਿੰਗਾਈ ਦੇ, ਤੰਗੀਆਂ ਦੇ, ਗਰੀਬੀ ਦੇ। ਇੱਕ ਪਾਸੇ ਉਹ ਕਾਰਪੋਰੇਟ ਘਰਾਣੇ ਨੇ ਜਿਨ੍ਹਾਂ ਦੀ ਮੁੱਠੀ 'ਚ ਸਭ ਕੁਝ ਇਕੱਠਾ ਹੋ ਚੁੱਕਾ ਹੈ, ਇੱਕ ਪਾਸੇ ਆਪਾਂ ਲੋਕ ਹਾਂ, ਪੱਲੇ ਕੁਝ ਨਹੀਂ ਰਹਿ ਚੱਲਿਆ। ਸਾਰੀ ਧਨ ਸੰਪਤੀ ਕੁਝ ਕੁ ਲੋਕਾਂ ਕੋਲ ਇਕੱਠੀ ਹੋ ਚੱਲੀ ਹੈ। ਮਿੱਤਰ ਪਿਆਰਿਓ, ਇਹ ਅਸਲੀਅਤ ਹੈ। ਕੱਲ੍ਹ ਪਾਰਲੀਮੈਂਟ 'ਚ ਜੋ ਕੁਝ ਹੋਇਆ, ਉਹ ਮੋਦੀ ਸਾਹਿਬ ਤੇ ਅਮਿਤ ਸ਼ਾਹ ਦੇ ਮੂੰਹ ਤੇ ਹੋਇਆ, ਪਰ ਉਹਨਾਂ ਨੂੰ ਵੀ ਪਤਾ ਸੀ ਕਿ ਇਹ ਸਿਆਸੀ ਡਰਾਮਾ, ਤੇ ਕਰਨ ਵਾਲਿਆਂ ਨੂੰ ਵੀ ਪਤਾ ਸੀ ਵੀ ਇਹ ਸਿਆਸੀ ਡਰਾਮਾ। ਹੁਣ ਜਿਹੜੇ ਵੱਖ-ਵੱਖ ਪਾਰਟੀਆਂ ਦੇ ਪਿੱਛ ਲੱਗ ਨੇ, ਉਹਨਾਂ ਨੂੰ ਗੁੱਸਾ ਆਉਣਾ ਮੇਰੀ ਗੱਲ ਤੇ, ਦੂਜਿਆਂ ਨੂੰ ਚੰਗੀ ਵੀ ਲੱਗ ਸਕਦੀ ਹੈ, ਪਰ ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ। ਗੱਲ ਆਪਾਂ ਕੀਤੀ ਆ ਖਰੀ ਤੇ ਸੱਚੀ। ਜਿਹਨੂੰ ਠੀਕ ਲੱਗੀ ਆ ਉਹਦਾ ਵੀ ਧੰਨਵਾਦ, ਤੇ ਜਿਹਨੂੰ ਨਹੀਂ ਲੱਗੀ ਉਹਦਾ ਵੀ ਦੋ ਵਾਰ ਧੰਨਵਾਦ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰੇ।